ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਫਗਵਾੜਾ ਪੁਲਿਸ ਵੱਲੋਂ ਭੋਲੇ ਭਾਲੇ ਲੋਕਾਂ ਨੂੰ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਠੱਗੀ ਮਾਰਨ ਵਾਲੇ ਟਰੈਵਲ ਏਜੰਟ ਨੂੰ ਕਾਬੂ ਕਰਕੇ ਮਾਮਲਾ ਦਰਜ ਕੀਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਫਗਵਾੜਾ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ ਸ਼ਹਿਰ ਵਿੱਚ ਡ੍ਰੀਮ ਵੀਜ਼ਾ ਓਵਰਸੀਜ਼ ਫਗਵਾੜਾ ਦੇ ਮਾਲਕ ਅਨਿਕੇਤ ਪੁੱਤਰ ਰਜੇਸ਼ ਕੁਮਾਰ ਵਾਸੀ ਲੁਧਿਆਣਾ, ਜੋ ਕਿ ਆਪਣੇ ਸਾਥੀਆਂ ਨਾਲ ਮਿਲ ਕੇ ਭੋਲੇ ਭਾਲੇ ਲੋਕਾਂ ਨੂੰ ਜਾਅਲੀ ਵੀਜ਼ਾ ਲਗਵਾ ਕੇ ਲੱਖਾਂ ਰੁਪਇਆਂ ਦੀ ਠੱਗੀ ਮਾਰ ਰਹੇ ਹਨ। ਪੁਲਿਸ ਵੱਲੋਂ ਇਸ ਮਾਮਲੇ 'ਚ ਅਨਿਕੇਤ ਆਨੰਦ ਉਰਫ ਅੰਕਰ ਪੁੱਤਰ ਰਜੇਸ਼ ਕੁਮਾਰ ਲੁਧਿਆਣਾ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਵੱਲੋਂ ਮਾਮਲੇ ਸੰਬੰਧੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
ਪਿਛਲੇ ਦਿਨ ਜੀ ਸਾਨੂੰ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਕਿ ਇੱਕ ਡ੍ਰੀਮ ਓਵਰਸੀਜ਼ ਕਰਕੇ ਇੱਕ ਕੰਪਨੀ ਹੈ ਜਿਹੜੀ ਜੀ ਟਰੈਵਲ ਏਜੰਸੀ ਦਾ ਕੰਮ ਕਰਦੀ ਆ। ਬਹੁਤ ਸਾਰੇ ਲੋਕ ਸਾਡੇ ਕੋਲ ਆ ਰਹੇ ਸੀ ਕਿ ਸਾਡੇ ਨਾਲ ਜੀ ਇਹਨਾਂ ਨੇ ਫਰਾਡ ਕੀਤਾ ਹੈ, ਸਾਡੇ ਤੋਂ ਪੈਸੇ ਠੱਗ ਲਏ ਨੇ ਔਰ ਸਾਨੂੰ ਵੀਜ਼ਾ ਦਿਵਾਉਣ ਦਾ ਪ੍ਰੋਮਿਸ ਕੀਤਾ ਹੈ। ਕੁਛ ਨੇ ਤਾਂ ਕਿਹਾ ਜੀ ਸਾਨੂੰ ਵੀਜ਼ਾ ਦਿਖਾਏ ਪਰ ਦਿੱਤੇ ਨਹੀਂ, ਔਰ ਕੁਛ ਦੇ ਅਜੇ ਤੱਕ ਵੀ ਇਹਨਾਂ ਨੇ ਕੋਈ ਵੀਜ਼ਾ ਦੇ ਬਾਰੇ ਰਿਸਪੌਂਡ ਨਹੀਂ ਕੀਤਾ। ਪੈਸੇ ਪੁੱਛਦੇ ਨੇ ਤਾਂ ਇਹਨਾਂ ਨੂੰ ਲਾਰੇ ਲੱਪੇ ਲਗਾਉਂਦੇ ਆ। ਇਸ ਸਬੰਧ ਦੇ ਵਿੱਚ ਵੀ ਸਾਡੀ ਟੀਮਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇੱਥੇ ਅਸੀਂ FIR register ਕੀਤੀ 204 under section 318 subsection 4 and 60 BNS Act, ਇਹ ਸਿਟੀ ਫਗਵਾੜੇ ਰਜਿਸਟਰ ਕੀਤਾ ਗਿਆ। ਔਰ ਇਸ ਸਬੰਧ ਦੇ ਵਿੱਚ ਅਸੀਂ ਜਦੋਂ ਰੇਡ ਕਰੀ ਤਾਂ ਮੌਕੇ ਤੇ ਸਾਨੂੰ ਜਿਹੜਾ ਹੈ ਅਨਿਕੇਤ ਆਨੰਦ ਉਰਫ ਅੰਕੁਸ਼, ਇਹ ਭਾਮੀਆਂ ਖੁਰਦ ਲੁਧਿਆਣੇ ਦਾ ਰਹਿਣ ਵਾਲਾ ਹੈ। ਇਹ ਇਸ ਜਿਹੜਾ ਹੈਗਾ ਕੰਸਲਟੈਂਸੀ ਹੈ ਜਿਹੜਾ ਇਹਨਾਂ ਨੇ ਟਰੈਵਲ ਏਜੰਸੀ ਦੀ ਹੈ, ਇੱਥੇ ਬੇਸਿਕਲੀ ਕੋਆਰਡੀਨੇਟਰ ਸੀਗਾ। ਔਰ ਇਹਦੀ ਪੁੱਛਗਿੱਛ ਦੇ ਵਿੱਚ ਅਸੀਂ ਜਿਹੜੇ ਇਹਦੇ ਮੇਨ ਓਨਰਸ ਵਗੈਰਾ ਹੈਗੇ ਆ, ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੇ ਸੀਗੇ, ਉਹਨਾਂ ਨੂੰ ਵੀ ਨਾਮਜ਼ਦ ਕਰ ਲਿਆ ਗਿਆ। ਬਹੁਤ ਜਲਦ ਸਾਡੀ ਟੀਮ ਇਹਨਾਂ ਨੂੰ ਅਰੈਸਟ ਕਰ ਲੈਣਗੀਆਂ। ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਇਹਨਾਂ ਨੇ ਜਿਹੜੀ ਠੱਗੀ ਠੋਰੀ ਮਾਰੀ ਹੈਗੀ ਹੈ ਟਰੈਵਲ ਏਜੰਟ ਦੇ ਨਾਮ ਤੇ, ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇੱਥੇ ਮਿਲਿਆ ਹੈਗਾ। ਔਰ ਇਹਨਾਂ ਨੂੰ ਵੀ ਅਸੀਂ ਜਿਹੜਾ ਹੈ ਕੋਰਟ ਦੇ ਵਿੱਚ ਪੇਸ਼ ਕੀਤਾ। ਔਰ ਕਾਫੀ ਲੋਕਾਂ ਨੇ ਜਿਹੜੇ ਸਾਡੇ ਕੋਲ ਹੁਣ ਵੀ ਅਪਰੋਚ ਕੀਤਾ ਹੈਗਾ, ਉਹਨਾਂ ਦੇ ਵੀ ਅਸੀਂ ਸਾਰਾ ਐਵੀਡੈਂਸਿਸ ਔਨ ਰਿਕਾਰਡ ਲੈ ਕੇ ਤੇ ਇਹਨਾਂ ਨੂੰ ਅਸੀਂ ਬਣਦੀ ਹੋਈ ਇਹਨਾਂ ਦੀ ਜਿਹੜੀ ਹੈਗੀ ਹੈ ਕਾਰਵਾਈ ਕਰਕੇ we will ensure justice is done.
Approximately ਕਿੰਨੇ ਕੁ ਲੱਖ ਦਾ ਜਿਹੜਾ ਹੈ ਫਰਾਡ ਹੋ ਸਕਦਾ ਹੈ?
ਸਾਡੇ ਕੋਲ ਹੁਣ ਤੱਕ ਜੀ 13 ਕੰਪਲੇਂਟਸ ਆਈਆਂ ਨੇ। ਹਰ ਇੱਕ ਕੰਪਲੇਂਟ ਦੇ ਵਿੱਚ ਲਗਭਗ ਇਹਨਾਂ ਨੇ 2-2 ਲੱਖ ਰੁਪਇਆ ਸਭ ਤੋਂ ਲਿਆ ਹੈਗਾ। ਔਰ ਜਿਨ੍ਹਾਂ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸਿਊ ਕਰਦੇ ਸੀ ਆਪਣੇ ਕੇਸ ਦੇ ਵਿੱਚ, ਉਹਨਾਂ ਨਾਲ ਕੋਈ 50,000 ਦੇ ਕੇ, ਕੋਈ 40,000 ਦੇ ਕੇ ਰਾਜੀਨਾਮਾ ਕਰ ਲੈਂਦੇ ਸੀਗੇ। ਸੋ ਜਿਵੇਂ ਜਿਵੇਂ ਸਾਡੇ ਕੋਲ ਕੰਪਲੇਨੈਂਟਸ ਆਈ ਜਾਣਗੇ, ਉਵੇਂ ਉਵੇਂ ਸਾਨੂੰ ਇਹਦਾ ਵੋਲਿਊਮ ਆਫ ਠੱਗੀ ਪਤਾ
ਉਹ ਪਾਸਪੋਰਟ ਵੀ ਬਰਾਮਦ ਹੋਏ ਜੀ ਜਦੋਂ ਇਹਨਾਂ
ਨਹੀਂ ਜੀ, ਇਹਨਾਂ ਦੀ ਹਜੇ ਪੁੱਛਗਿੱਛ ਜਾਰੀ ਹੈ। ਇਹ ਇਹਨਾਂ ਦਾ ਰਿਮਾਂਡ ਲਿਆ ਹੈ, 3 ਦਿਨ ਦਾ ਰਿਮਾਂਡ ਲਿਆ ਜੀ।
ਇਹਦਾ ਕੋਈ ਪਾਰਟਨਰ ਵੀ ਹੈ ਜੀ?
ਮੈਂ ਦੱਸ ਰਹੀ ਹਾਂ ਜੀ, ਜਿਹੜੇ ਇਹਦੇ ਪਾਰਟਨਰਸ ਹੈਗੇ ਨੇ, ਅਸੀਂ ਨਾਮਜ਼ਦ ਕੀਤੇ ਹੋਏ ਆ, ਉਹਨਾਂ ਨੂੰ ਵੀ ਸਾਡੀ ਟੀਮਾਂ ਬਹੁਤ ਜਲਦੀ ਗ੍ਰਿਫਤਾਰ ਕਰਨਗੀਆਂ।
ਜਿਹੜੇ ਇਹਨਾਂ ਦੇ ਪਾਰਟਨਰਸ ਨੇ, ਜਿਹੜੇ ਓਨਰਸ ਨੇ, ਉਹ ਹੋਰ ਵੀ ਇਦਾਂ ਦੇ ਐਂਟਰਪ੍ਰਾਈਜ਼ਸ ਚਲਾ ਰਹੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਜਾਂ ਕੁਝ?
ਬਿਲਕੁਲ ਜੀ, ਅਸੀਂ ਇਹਦੇ 'ਚ ਵੀ ਵੈਰੀਫਾਈ ਕਰਾਂਗੇ, ਇਹਨਾਂ ਦੀ ਪੁੱਛਗਿੱਛ ਦੇ ਵਿੱਚ ਲਿਆਵਾਂਗੇ। ਫਿਲਹਾਲ ਸਾਨੂੰ ਇਹਨਾਂ ਦੀ ਜਿਹੜੀ ਹੈਗੀ ਹੈ ਡ੍ਰੀਮ ਓਵਰਸੀਜ਼ ਵੀਜ਼ਾਸ ਕਰਕੇ ਹੈ, ਉਹ ਅਸੀਂ ਇਹਨਾਂ ਤੋਂ ਡੀਸੀ ਆਫਿਸ ਤੋਂ ਪਤਾ ਕਰਾ ਲਿਆ, ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ। ਇਸੇ ਕਰਕੇ ਅਸੀਂ ਇਹ 'ਚ 13 ਪੀਟੀਆਰ, ਜੋ Punjab Travel Professional Regulation Act ਹੈ, ਉਹ ਸੈਕਸ਼ਨ ਦਾ ਵੀ ਵਾਧਾ ਕੀਤਾ ਹੈ। ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ ਔਰ ਸਾਡੀ ਇਨਵੈਸਟੀਗੇਸ਼ਨ ਪ੍ਰੋਸੀਡ ਕਰੇਗੀ, ਉਵੇਂ ਉਵੇਂ ਅਸੀਂ
ਹੋਰ ਵੀ ਕਈ ਏਜੰਟ ਹੈਗੇ ਜਿਹਨਾਂ ਕੋਲ ਲਾਇਸੈਂਸ ਹੈ ਨਹੀਂ, ਉਹ ਚੈੱਕ ਕਰੋ।
ਅਸੀਂ ਉਹ ਵੀ ਜੀ ਇੱਕ ਐਕਸਰਸਾਈਜ਼ ਕਰਾਂਗੇ। ਜਿਨ੍ਹਾਂ ਦੇ ਕੋਲ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹ ਰਹੇ ਹਾਂ ਕਿ ਜਿਹੜੇ ਵੀ ਲੋਕ ਇੱਥੇ ਬਿਨਾਂ ਲਾਇਸੈਂਸ ਦੇ ਕੰਮ ਕਰ ਰਹੇ, ਉਹ ਸਾਵਧਾਨ ਹੋ ਜਾਣ, ਨਹੀਂ ਤੇ ਸਾਡੀ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਏਗੀ।
ਉਧਰ ਠੱਗੀ ਦਾ ਸ਼ਿਕਾਰ ਹੋਏ ਵੱਖ-ਵੱਖ ਸ਼ਹਿਰਾਂ ਤੋਂ ਆਏ ਵੱਖ-ਵੱਖ ਪੀੜਤ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਵਿਦੇਸ਼ ਜਾਣ ਲਈ ਫਗਵਾੜਾ ਦੇ ਡ੍ਰੀਮ ਵੀਜ਼ਾ ਓਵਰਸੀਜ਼ ਦੇ ਮਾਲਕ ਨਾਲ ਰਾਬਤਾ ਕਾਇਮ ਕੀਤਾ ਸੀ, ਜਿਸ ਨੇ ਵਿਦੇਸ਼ ਭੇਜਣ ਦੇ ਨਾਂ ਤੇ ਉਹਨਾਂ ਪਾਸੋਂ ਲੱਖਾਂ ਰੁਪਇਆਂ ਦੀ ਠੱਗੀ ਮਾਰੀ ਹੈ ਅਤੇ ਮਾਲਕ ਖੁਦ ਮੌਕੇ ਤੋਂ ਫਰਾਰ ਹੋ ਚੁੱਕਿਆ ਹੈ। ਠੱਗੀ ਦਾ ਸ਼ਿਕਾਰ ਹੋਏ ਲੋਕਾਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਉਹਨਾਂ ਦੇ ਫਸੇ ਹੋਏ ਰਕਮ ਨੂੰ ਵਾਪਿਸ ਦਿਵਾਉਣ ਦੀ ਮੰਗ ਕੀਤੀ ਹੈ। ਉੱਥੇ ਹੀ ਉਹਨਾਂ ਨੇ ਹੋਰਾਂ ਨੌਜਵਾਨਾਂ ਨੂੰ ਵੀ ਇਹੋ ਜਿਹੇ ਏਜੰਟ ਤੋਂ ਬਚਣ ਦੀ ਅਪੀਲ ਕੀਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਨਾਲ ਜਸ ਸ਼ਰਮਾ ਦੀ ਰਿਪੋਰਟ।
ਪਰਮਿੰਦਰ ਕੌਰ।
ਕਿਹੜੇ ਪਿੰਡ ਤੋਂ?
ਹਮੀਰੇ।
ਤੇ ਅੱਜ ਐਸਪੀ ਦਫ਼ਤਰ ਆਏ, ਕੀ ਮਾਮਲਾ ਕੀ ਸਾਰਾ?
ਸਾਡੇ ਸਰ ਕੋਲ ਉਹਨਾਂ ਨੇ ਸਾਡੇ ਕੋਲ 3.5 ਲੱਖ ਰੁਪਈਆ ਲਿਆ ਸੀ, ਵੀਜ਼ਾ ਨਹੀਂ ਸਾਨੂੰ ਦਿੱਤਾ।
ਕਿਹੜੀ ਕੰਟਰੀ ਜਾਣ ਲਈ ਭੇਜਿਆ?
ਕੈਨੇਡਾ ਦਾ। ਜਦੋਂ ਵੀ ਅਸੀਂ ਕਹਿੰਦੇ ਸੀ ਉਹਨਾਂ ਨੂੰ ਵੀ ਸਾਨੂੰ ਦਿਖਾਓ ਤੁਸੀਂ ਕੋਈ ਵੀ ਹੈ ਨਾ ਵੀ ਵੀਜ਼ਾ ਦਿਖਾਓ ਸਾਨੂੰ, ਤਾਂ ਸਾਨੂੰ ਕਹਿ ਦਿੰਦੇ ਸੀ ਵੀ ਇਸ ਦਿਨ ਆਇਓ, ਤੁਸੀਂ ਪੇਮੈਂਟ ਪਹਿਲਾਂ ਕਰਾ ਦਿਓ। ਪੇਮੈਂਟ ਵੀ ਸਾਡੇ ਤੋਂ ਲੈ ਲਈ ਤੇ ਸਾਨੂੰ ਕਦੀ ਨਾ ਕੁਛ ਦਿਖਾਇਆ ਹੀ ਉਹਨਾਂ ਨੇ। ਤੇ ਹੁਣ ਲਾਰੇ ਲਾਈ ਜਾਂਦੇ ਸੀ। ਹੁਣ ਕਹਿੰਦੇ ਸੀ ਕੈਂਸਲ ਕਰ ਦਿੱਤਾ ਤੁਹਾਡਾ ਵੀਜ਼ਾ ਤੇ ਜਿੰਨੀ ਤੁਹਾਡੀ ਪੇਮੈਂਟ ਬਣਦੀ ਹੈ ਤੁਹਾਨੂੰ ਵਾਪਸ ਦੇ ਦਾਂਗੇ।
ਤੇ ਟੋਟਲ ਕਿੰਨੇ ਵਿਅਕਤੀਆਂ ਦੇ ਵੀਜ਼ੇ ਸੀ ਤੁਹਾਡੇ?
ਹਾਂਜੀ?
ਕਿੰਨੇ ਆਦਮੀ ਮਤਲਬ ਕਿ ਵਿਅਕਤੀ ਸੀਗੇ?
ਤਿੰਨ।
ਨਹੀਂ, ਟੋਟਲ ਸਾਰੇ ਹੋਰਾਂ ਦੇ ਵੀ ਹੈ ਬੰਦੇ?
ਹੋਰਾਂ ਦੇ ਵੀ ਹੈ, ਜਿੱਦਾਂ ਸਾਡੇ ਨਾਲ ਕਾਫੀ ਜਾਣੇ ਸੀਗੇ। ਮੈਂ ਜਿੱਦਾਂ ਹੁਣ ਇਹਦਾ ਉਹਨਾਂ ਦੇ ਨੰਬਰ ਵਗੈਰਾ ਤਾਂ ਨਹੀਂ ਪਤਾ। ਅਸੀਂ ਜਿੱਦਾਂ ਤਿੰਨ ਜਾਣੇ ਆ, ਮੇਰੀ ਬੇਟੀ ਆ, ਮੇਰੇ ਹਸਬੰਡ ਆ, ਤਿੰਨਾਂ ਦੇ ਪਾਸਪੋਰਟ ਵੀ ਸਾਡੇ ਉਹਨਾਂ ਕੋਲ ਹੀ ਆ।
ਤੇ ਕਦੀ ਗੱਲਬਾਤ ਨਹੀਂ ਹੋਈ ਕੋਈ ਏਜੰਟ ਨਾਲ?
ਹੁੰਦੀ ਸੀ ਸਰ, ਜਦੋਂ ਫੋਨ ਕਰੀਦਾ ਸੀ ਪਹਿਲਾਂ, ਕਈ ਵਾਰੀ ਤਾਂ ਫੋਨ ਹੀ ਨਹੀਂ ਚੱਕਦੇ, ਟਾਲ ਦਿੰਦੇ ਸੀ ਇੱਦਾਂ ਹੀ। ਕਦੀ ਕਹਿ ਦਿੰਦੇ ਕੱਲ੍ਹ ਨੂੰ ਆਇਓ, ਇਹ ਕੱਲ੍ਹ ਨੂੰ ਤੁਹਾਨੂੰ ਦੱਸ ਦੇਵਾਂਗੇ ਤੁਹਾਨੂੰ।
ਕਿੰਨਾ ਸਮਾਂ ਹੋ ਗਿਆ ਪੈਸੇ ਦਿੱਤੇ ਨੂੰ ਜੀ?
ਚੌਥੇ ਮਹੀਨੇ ਦਿੱਤੇ ਸੀ ਸਰ।
ਨਾਮ ਹੀ ਅਰਸ਼ਪ੍ਰੀਤ ਸਿੰਘ ਹੈ।
ਹਾਂਜੀ?
ਅਰਸ਼ਪ੍ਰੀਤ ਸਿੰਘ।
ਹਾਂਜੀ, ਕਿੱਥੇ, ਕਿਹੜਾ ਪਿੰਡ ਆ ਆਪਣਾ?
ਅਸੀਂ ਖੰਨੇ ਤੋਂ ਆਏ।
ਅੱਛਾ ਜੀ।
ਰਾਹਣ ਪਿੰਡ ਆ ਸਾਡਾ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਸਰ, ਅਸੀਂ ਡ੍ਰੀਮ ਵੀਜ਼ਾ ਓਵਰਸੀਜ਼ ਵਾਲਿਆਂ ਨੂੰ ਵੀਜ਼ਾ ਲਵਾਉਣ ਲਈ ਪੈਸੇ ਦਿੱਤੇ ਸੀਗੇ ਤੇ ਹੁਣ 2-3 ਦਿਨ ਹੋ ਗਏ, ਉਹ ਫੋਨ ਵੀ ਚੱਕਣ।
ਕਿੰਨੀ ਪੇਮੈਂਟ ਦਿੱਤੀ?
ਪੇਮੈਂਟ ਸਰ 1,05,000 ਰੁਪਏ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹੁਣ ਸਰ ਕਰਨ ਚੱਲੇ ਹਾਂ ਸਾਰੇ ਇਕੱਠੇ ਹੋ ਕੇ ਕੰਪਲੀਟ, ਅਸੀਂ ਸਾਰੇ ਚੱਲੇ ਹਾਂ।
ਤੋਂ ਪਰੋਣਾ, ਜ਼ਿਲ੍ਹਾ ਜਲੰਧਰ ਜੀ।
ਹਾਂਜੀ।
ਇਹ ਡ੍ਰੀਮ ਵੀਜ਼ਾ ਵਾਲੇ ਦਾ ਨਿਊਜ਼ੀਲੈਂਡ ਦੀ ਫਾਈਲ ਲਾਈ ਸੀਗੀ ਤੇ 27,000 ਰੁਪਈਆ ਲੈ ਲਿਆ ਜੀ। ਸਾਨੂੰ ਕੁਛ ਨਹੀਂ ਵੀਜ਼ਾ ਨਾ ਦਿੱਤਾ, ਕੁਛ ਨਹੀਂ ਦਿੱਤਾ ਜੀ।
ਤੇ ਟੋਟਲ ਕਿੰਨੇ ਵਿਅਕਤੀਆਂ ਦਾ ਹੋਇਆ ਇਹ ਠੱਗੀ ਥੋੜੀ?
ਇਹ ਮੈਨੂੰ ਮੈਂ 60 62 ਦਾ ਕਿਤੇ ਨਾ ਹੋਈ ਹੈ ਜੀ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ?
ਹਾਂਜੀ।
ਪੂਰਨਜੀਤ ਸਿੰਘ।
ਹਾਂਜੀ, ਕਿਹੜੇ ਪਿੰਡ ਤੋਂ ਆ ਜੀ?
ਮੈਂ ਨਡਾਲੇ ਤੋਂ। ਮੇਰੇ ਬੇਟੇ ਦੀ ਫਾਈਲ ਲੱਗੀ ਸੀ ਇਹਨਾਂ ਕੋਲ, ਡ੍ਰੀਮ ਵੀਜ਼ਾ ਵਾਲੇ ਕੋਲ। 1,06,000 ਰੁਪਇਆ ਦੇ ਦਿੱਤਾ, ਕੋਈ ਵੀਜ਼ਾ ਨਹੀਂ ਲੱਗਾ। ਇਹਨਾਂ ਕੋਲ ਪਾਸਪੋਰਟ ਵੀ ਸਾਡਾ ਹੈਗਾ।
ਤੇ ਇਹਨਾਂ ਨੇ ਠੱਗੀ ਮਾਰੀ ਹੈ।
ਤੇ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ। ਹਾਂਜੀ, ਮੈਡਮ ਕੋਲ ਕੀਤੀ ਮੈਡਮ।
ਬਈ ਅਸੀਂ ਨਕੋਦਰ ਤੋਂ ਆਏ ਹਾਂ ਜੀ ਤੇ ਡ੍ਰੀਮ ਵੀਜ਼ਾ ਆਪਣਾ ਵੀਜ਼ਾ ਲਵਾਇਆ ਸੀਗਾ। ਉੱਥੇ ਆਪਾਂ ਦਿੱਤੇ 1,20,000 ਰੁਪਏ ਜੀ, ਤੇ ਕੋਈ ਸਾਡਾ ਉਹ ਨਹੀਂ ਆਇਆ, ਵੀਜ਼ਾ ਨਹੀਂ ਆਇਆ, ਕੁਛ ਨਹੀਂ ਆਇਆ। ਇਹਨਾਂ ਨੇ ਸਾਡਾ ਫਰਾਡ ਕੀਤਾ ਡ੍ਰੀਮ ਵੀਜ਼ਾ ਓਵਰਸੀਜ਼ ਵਾਲਿਆਂ ਨੇ।
ਕੀ ਆਪਣਾ?
ਸਰ, ਗੁਰਵਿੰਦਰ ਸਿੰਘ ਮੇਰਾ ਨਾਮ ਹੈ।
ਕਿਹੜੇ ਪਿੰਡ ਤੋਂ ਆ?
ਅਸੀਂ ਨਡਾਲਾ ਕਪੂਰਥਲੇ ਤੋਂ ਆਏ ਹਾਂ।
ਤੇ ਸਰ, ਅੱਜ ਐਸਪੀ ਮੈਡਮ ਨੂੰ ਮਿਲੇ, ਕੀ ਮਾਮਲਾ ਕੀ ਸਾਰਾ?
ਮਾਮਲਾ ਇਹ ਜੀ, ਸਾਡੇ ਇੱਥੇ ਡ੍ਰੀਮ ਵੀਜ਼ਾ ਵਾਲਿਆਂ ਨੂੰ ਆਪਾਂ ਫਾਈਲ ਲਾਈ ਸੀ ਤੇ 1,06,000 ਰੁਪਇਆ ਦੇ ਚੁੱਕੇ ਹਾਂ ਤੇ ਕੋਈ ਵੀਜ਼ੇ ਦਾ ਪਤਾ ਨਹੀਂ ਸਾਡਾ ਕੋਈ, ਤੇ ਮੈਂ ਸਾਡਾ ਪਾਸਪੋਰਟ ਵੀ ਇਹਨਾਂ ਕੋਲ ਹੀ ਹੈ।
ਤੇ ਕਿਹੜੀ ਮਤਲਬ ਕਿ ਹੈਗੀ ਆਪਣੀ?
ਤੇ ਪੁਰਤਗਾਲ ਵਾਸਤੇ ਲਾਈ ਸੀ।
ਨਹੀਂ, ਆਪਣੇ ਜਿਹੜੇ ਹੈਂ?
ਡ੍ਰੀਮ ਵੀਜ਼ਾ ਵਾਲੇ। Dream visa overseas.